ਹਾਂਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਨੇ? ਤੇ ਵੀਰ ਕਬੂਤਰ ਬਾਈ ਜਿੱਕਣਾ ਹੁਣ ਤੁਸੀਂ ਅੱਜ ਕੱਲ੍ਹ ਕਿਆ ਹੈ ਵੀ ਜੋੜੇ ਲਾਉਣ ਲੱਗੇ ਪਏ ਲੋਕ, ਤੇ ਬਾਈ ਵੀਰਾਂ ਨੂੰ ਜਿਹਨਾਂ ਨੂੰ ਕਈਆਂ ਨੂੰ ਤਾਂ ਲੋੜ ਹੈਗੀ ਆ ਕਿ ਬੱਚੇ ਪਲਾਉਣੇ ਆ ਹਨਾ ਚੰਗੇ ਜੋੜਿਆਂ ਦੇ, ਤੇ ਬਾਈ ਉਹ ਕਬੂਤਰ ਖਰੀਦਦੇ ਆ ਲੋਕ।
ਹੂੰ ਹੂੰ।
ਤੇ ਬਾਈ ਆਪਾਂ ਇੱਦਾਂ ਕਹਿੰਦੇ ਆ ਕਿ ਬਾਈ ਇਹ ਜਿਹੜੇ ਖਰੀਦਣੇ ਵਾਲਾ ਕੰਮ ਆ ਨਾ, ਇਹ ਬਾਈ ਤਾਂ ਤੁਸੀਂ ਵਧੀਆ ਬੰਦਾ ਕੋਈ ਇਨਸਾਨ ਵਧੀਆ ਦੇਖ ਕੇ ਜਿੱਕਣਾ ਹਨਾ ਉਹ 'ਤੇ ਕਬੂਤਰ ਲਵੋ। ਤੇ ਅਰ ਬਾਈ ਆਪਣੇ ਕੁਆਲਿਟੀ ਦੇਖੋ ਕਬੂਤਰ ਦੇ ਵਿੱਚ ਕਿਆ ਹੋਣੀ ਚਾਹੀਦੀ ਆ ਹਨਾ।
ਹਾਂ।
ਤੇ ਬਾਈ ਸਭ ਤੋਂ ਵਧੀਆ ਤਾਂ ਪਰਾਂ ਦੇ ਵਿੱਚ ਲਾਮ ਹੋਣੀ ਚਾਹੀਦੀ ਹੈ ਕਬੂਤਰ ਦੇ, ਦੇਖੋ ਪੱਲਾ ਵੱਡਾ ਹੋਣਾ ਚਾਹੀਦਾ ਹਨਾ।
ਆਇਆ।
ਤੇ ਕਿਉਂਕਿ ਬਾਈ ਪਰ ਦੇ ਨਾਲੇ ਕਬੂਤਰ ਨੇ ਉੱਡਣਾ, ਜਿਹੜੇ ਤਾਂ ਜਿਨ੍ਹਾਂ ਦੀ ਹਾਈਟ ਨਾ ਬਾਈ ਪਰਾਂ ਦੀ ਇਹ ਛੋਟੀ ਹੋ ਜਾਂਦੀ ਆ, ਝਾਲਰਾਂ ਛੋਟੀਆਂ ਹੋ ਜਾਂਦੀਆਂ ਹਨਾ, ਉਹ ਜ਼ਿਆਦਾ ਤੇਜ਼ ਉੱਡਦੇ ਬਾਈ ਉਹ ਹਨਾ। ਤੇ ਬਾਕੀ ਕਬੂਤਰ ਬਾਈ ਵਧੀਆ ਲਓ ਤੇ ਵਧੀਆ ਉਡਾਓ, ਆਪਾਂ ਤਾਂ ਇਹ ਕਹਿੰਦੇ ਆ ਬਹੁਤਾ ਫਰੋਡ ਪਣੇ 'ਚ ਨਾ ਵੜੋ, ਆਪਣੇ ਪੈਸੇ ਵਧੀਆ ਜਗ੍ਹਾ ਲਗਾਓ ਵੀਰੇ। ਤੇ ਯਾਰ ਮੈਂ ਤਾਂ ਬੱਚਾ ਉਡਾਉਣ ਲੱਗਿਆ ਤਾਂ ਹੁਣ ਜ਼ਿਆਦਾ ਜ਼ੋਰ ਮਾਰਦਾ ਹੈਂ।
ਕਿੰਨੇ ਕੁ ਬਣੇ ਬੱਚੇ? ਬੱਚੇ ਕਿੰਨੇ ਕੁ ਬਣ ਗਏ?
ਬੱਚੇ ਤਾਂ ਬਣ ਗਏ ਹੁਣ, ਨਵੇਂ ਤਾਂ ਕੁਛ ਕੱਢੇ ਹੋਏ ਆ ਹਲੇ, ਤੇ ਬਾਕੀ ਹੈਗੇ ਆ 10-12 ਹੈਗੇ ਹੋਰ। ਵਾਹ ਵਾਹ, ਪਹਿਲੀ ਵਾਰ ਤੇ ਚੜ ਗਿਆ ਉੱਪਰ। ਆਹ ਤੜਫਦਾ ਜਿੱਕਣਾ ਖੁੱਡੇ ਦੇ ਵਿੱਚ ਹੈਂ,
ਇਹ ਅੜਾਇਆ ਵਾ ਪਹਿਲਾਂ? ਪਹਿਲਾਂ ਅੜਾਇਆ ਵਾ ਇਹ? ਹਿਲਿਆ ਵਾ?
ਅੜਾਇਆ ਨਹੀਂ ਹੈਗਾ
ਹਿਲਿਆ ਵਾ ਨਹੀਂ।
ਬਾਈ। ਦੇਖ ਲਓ ਤੁਸੀਂ ਜਿੱਦਾਂ ਨਾ ਮੈਂ ਤੁਹਾਨੂੰ ਕਹਿਣਾ ਹੁੰਦਾ, ਇਹ ਅੱਖਾਂ ਉੱਖਾਂ ਦੇਖ ਲਓ ਹਨਾ, ਕਿਉਂਕਿ ਬਾਈ ਮੈਨੂੰ ਨਾ ਜ਼ਿਆਦਾ ਡੱਬੇ ਡੁੱਬੇ ਨਹੀਂ ਮੈਂ ਉਡਾਉਂਦਾ ਹੈਗਾ, ਕਿਉਂਕਿ ਬਾਕੀ ਚਲੋ ਵੀਰ ਜਿਹਦੀ ਹੈਗੀ ਨਸਲ ਉਹਨੂੰ ਪਤਾ ਆਪਣੀ ਆਪਣੀ ਦਾ। ਤੇ ਮੈਨੂੰ ਸ਼ੌਂਕ ਜ਼ਿਆਦਾਤਰ ਚਿੱਟੇ ਬੱਗਿਆਂ ਦਾ, ਸ਼ਾਹ ਅੱਖਾਂ ਦਾ, ਜਰਦਿਆਂ ਦਾ। ਆਪਾਂ ਤਾਂ ਇੱਦਾਂ ਦੇ ਵੀਰੇ ਉਡਾਉਂਦੇ ਆਏ ਹੁਣ ਤੱਕ, ਤੇ ਹੁਣ ਵੀ ਖੁੱਡੇ ਦੇ ਵਿੱਚ ਫਿਲਹਾਲ ਇੰਨਾ ਹੀ ਇੱਕ ਰੀਲ ਕਬੂਤਰੀ ਖੁੱਡੇ ਦੇ ਵਿੱਚ ਹਨਾ। ਤੇ ਇਹਨਾਂ ਨੂੰ ਬੱਚੇ ਆਪਣੇ ਛੋਟੇ ਆ, ਇਹ ਹਲੇ ਮੈਂ ਰਾਤ ਦੇ ਜਾਲ ਪਕੜੇ ਵੇ ਤੇ ਬਈ ਚੱਲ ਹਵਾ ਬਾਹਰ ਕੇ ਖੁੱਡੇ 'ਚ ਪੜਦਾ ਬਣ ਜਾਂਦੀ ਆ ਤੇ ਬੱਚੇ ਦੀ ਅੱਖਾਂ ਆ ਜਾਂਦੀਆਂ। ਤੇ ਮੈਂ ਬਾਈ ਕੱਲ੍ਹ ਇਹ ਜਾਲ 'ਚ ਕੱਢ ਕੇ ਰੱਖੇ, ਮੈਂ ਬਾਹਰੇ ਪਿਆ ਤਾ ਤੇ ਵਧੀਆ ਹਵਾ 'ਚ ਰਹੇ ਆ, ਤੇ ਹੁਣ ਸੈੱਟ ਆ। ਇੱਕ ਅੱਧੀ ਅੱਖ 'ਚ ਪਾਣੀ ਜਾ ਹੁੰਦਾ ਤੇ ਬਗੈਰ ਦਵਾਈ ਤੇ ਹੀ ਲੋਟ ਹੋ ਗਿਆ, ਲੈ ਸਾਫ਼ ਹੋ ਗਈ ਅੱਖ ਐਨ ਬਿਲਕੁਲ ਵਧੀਆ ਹਵਾਦਾਰ, ਮਤਲਬ ਰਾਤ ਹਵਾ ਦੇ ਵਿੱਚ ਰਹੇ ਆ ਪੂਰਾ ਇਹ ਜਾਲ ਵਿੱਚ। ਤੇ ਬਾਕੀ ਆ ਹੁਣ ਇਹਨਾਂ ਦਿਨਾਂ ਦੇ ਵਿੱਚ ਬਾਈ ਕਬੂਤਰਾਂ ਨੂੰ ਜਿੱਕਣਾ ਨਾ ਜ਼ਿਆਦਾਤਰ ਇਹੀ ਪ੍ਰੋਬਲਮ ਰਹਿੰਦੀ ਆ ਅੱਖਾਂ ਦੀਆਂ ਹੀ, ਤੇ ਉਹਦੇ ਖਾਤਰ ਵੀਰੇ ਆਪਾਂ ਦਵਾਈ ਦੇ ਦਿੰਦੇ ਹਾਂ, ਆਹੀ ਬੈਟਨੀਸੋਲ ਦੀ, ਹਰ ਜਿਥਰੋਮਾਈਸਿਨ ਦੀ ਗੋਲੀ ਦਿੰਦੇ ਹਾਂ, ਤੇ ਇਹ ਦੇ ਦਿੰਦਾ ਤੇ ਉਹਦੇ ਬਾਅਦ ਸਹੀ ਹੋ ਜਾਂਦੇ ਆ। ਮੈਂ ਤਾਂ ਐਤਕੀ ਦਾ ਵੈਸੇ ਲੈ ਕੇ ਆਇਆ ਨਹੀਂ ਹੈਗਾ ਦਵਾਈ, ਹੁਣ ਇੱਦਾਂ ਹੀ ਠੀਕ ਹੋ ਗਏ ਦੋ ਬੱਚੇ ਹੀ ਤੇ ਹੋ ਗਏ ਸੈੱਟ, ਕਿਉਂਕਿ ਪੜਦਾ ਇਹਦੇ ਵਿੱਚ ਇਹ ਅੱਖਾਂ ਹੁੰਦੀਆਂ। ਇਹਨਾਂ ਨੂੰ ਮੈਂ ਹੁਣ ਜਾਲ ਦੇ ਵਿੱਚ ਸਾਰੀ ਰਾਤ ਦਾ ਕੱਢਿਆ ਵਾ, ਹੁਣ ਤਾਂ ਚਲੋ ਕਾਹਨੂੰ ਕੱਢਣਾ। ਤੇ ਬਾਕੀ ਇਹ ਜਿਹੜੇ ਨਾ ਇਹ ਆਪਣੇ ਇੱਧਰ ਨੂੰ ਆ ਜਾ,
ਉਹ ਮੁੰਡਾ ਲੈਣਾ ਤਾ।
ਤੇ ਜਿਹੜੇ ਆ ਬੱਚਿਆਂ ਨੂੰ ਤੁਸੀਂ ਵੀਰਾਂ ਨੂੰ ਬੱਚੇ ਉੜਨੇ ਵਾਲੇ ਜਿਹੜੇ ਹਨਾ ਚਾਹੀਦੇ ਹੁੰਦੇ ਆ ਨਾ, ਤੇ ਮੈਂ ਕਿਹੜਾ ਬਾਈ ਅਗਲੇ ਜਿੱਕਣਾ ਹੋਣਾ ਹਲੇ, ਹਜੇ ਤਾਂ ਨਹੀਂ, ਫਿਲਹਾਲ ਹਜੇ ਕਿਸੇ ਨੇ ਫੋਨ ਵੀ ਨਾ ਕਰਿਓ ਮੇਰਾ ਵੀਰ। ਤੇ ਬਾਈ ਤੁਹਾਨੂੰ ਜੋੜਾ ਪਾਸ ਕਰਨ ਦੀ ਕੋਈ ਲੋੜ ਨਹੀਂ ਪਊਗੀ। ਤੇ ਆਪਾਂ ਨੇ ਨਾ ਬੱਚੇ ਕਢਵਾ ਲਏ ਕਰਨੇ ਆ ਕਾਫੀ ਜ਼ਿਆਦਾ, ਤੇ ਬਾਈ ਉਹੀ ਜੋੜਿਆਂ ਦੇ ਤੁਸੀਂ ਹਰ ਇੱਕ ਸੀਜ਼ਨ ਬੱਚੇ ਲਿਜਾ ਸਕਦੇ ਆ, ਕਿਉਂਕਿ ਅਸੀਂ ਉੜਨੇ ਵਾਲੇ ਜੋਗੇ ਰੱਖ ਲਏ ਕਰਨੇ ਆ। ਅਸੀਂ ਵੀ ਅੱਧੇ ਵਿੱਚ ਜਿਹੜੇ ਸਾਨੂੰ ਲੱਗੇ ਐਕਸਟਰਾ ਅਸੀਂ ਦੇ ਦੇ ਕਰਨੇ ਆ, ਕਿਉਂਕਿ ਵੱਧ ਕਢਾ ਲਏ ਕਰਨੇ ਆ।
ਜਿਹੜਾ ਦਿੱਲੀ ਵਾਲਾ ਬਾਈ ਆਪਣੇ ਕੋਲ ਤੇ ਕਬੂਤਰ ਲੈ ਕੇ ਗਿਆ ਤਾ ਬਚੇ, ਕਿੰਨੇ ਬਾਜੀ ਜਿੱਤਿਆ ਉਹ?
ਉਹ ਬਾਈ ਬਾਜ਼ੀਆਂ ਤਾਂ ਉਹਨੇ 7 ਬਾਜ਼ੀਆਂ ਜਿੱਤ ਗਿਆ, ਉਹਨੇ ਮੈਨੂੰ ਫੋਨ ਵੀ ਕਰਿਆ ਤਾ, ਤੇ ਇੱਕ ਕਬੂਤਰ ਲੈ ਗਿਆ ਤਾ ਉੱਥੇ ਤੇ 7 ਬਾਜ਼ੀਆਂ ਵੱਧ ਗਏ ਉਹਦੇ ਕਬੂਤਰ।
ਹੂੰ। ਅੱਛਾ।
ਆਪਾਂ ਕੋਲ ਤਾਂ ਕੋਈ ਗੱਪ ਹੈ ਨਹੀਂ, ਆਪਾਂ ਨੇ ਤਾਂ ਸਿੱਧੀ ਗੱਲ ਆ, ਝੂਠ ਨਹੀਂ ਬੋਲਣਾ ਜਮਾਂ ਵੀ। ਤੇ ਬਾਈ ਨੂੰ ਇੱਥੇ ਆ ਕੇ ਤੁਸੀਂ ਵੀਡੀਓ 'ਚ ਵੀ ਦੇਖਿਆ ਤਾਂ ਵੀ ਆਏ ਤੇ ਹਨਾ, ਉਹਨਾਂ ਨੂੰ ਬਾਈ ਕਬੂਤਰ ਦਿੱਤਾ ਤਾ ਖੁੱਡੇ 'ਚੋਂ, ਨਾਲ ਬੱਚਾ ਦਿੱਤੇ ਤੇ ਬਾਈ ਬਹੁਤ ਵਧੀਆ ਰਿਜ਼ਲਟ ਰਿਹਾ ਉਹਨਾਂ ਦਾ। ਤੇ ਬਾਕੀ ਆ ਬਾਈ ਇਹਨਾਂ ਦਿਨਾਂ ਦੇ ਵਿੱਚ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ, ਠੀਕ ਨਹੀਂ ਰਵੀ?
ਜੋੜੇ ਜੂੜੇ ਲਾ ਤੇ ਹੁਣ, ਜੋੜੇ ਤਾਂ ਸਾਰੇ ਲੱਗੇ ਵੀ ਆ।
ਜੋੜੇ ਤਾਂ ਲਾਏ ਵੇ ਆ, ਜੋੜਿਆਂ ਦੇ ਵਿੱਚ ਤਾਂ ਆਪਣੇ ਜਿੱਦਾਂ ਕਹਿ ਲਾ ਵੀ ਇੱਕ ਦੋ ਕਬੂਤਰ ਵਿਹਲਾ ਹੋਊਗਾ, ਉਹ ਵੀ ਬੜੇ ਜਿਹੜੇ ਉਹਨਾਂ ਖਾਤਰ ਕੋਈ ਨਾ ਕਰਦੇ ਉਹਨਾਂ ਦਾ ਵੀ।
ਹੂੰ।
ਹਾਲੇ ਮੈਂ ਜੋੜੇ ਹੁਣ ਜਿਹੜੇ ਕਬੂਤਰੇ ਤੋੜੂੰਗਾ ਉਹ ਇੱਧਰ ਲਿਆ ਕੇ ਲਾਊਂਗਾ।
ਆਹੋ, ਹੋ ਗਏ 10 ਤੋਂ 15 ਕੁ ਵਜੇ ਤਾਂ ਹੋ ਗਏ, ਨਵੇਂ ਵਜੇ ਹੋ ਗਏ, 7 8 7 6 7 ਪਹਿਲਾਂ ਦੇ ਹੈਗੇ, 10 15 ਹੋ ਗਏ।
ਹਾਂ,
ਚਲੋ ਆਹ ਸੀਜ਼ਨ ਤਾਂ ਖਰਾਬ ਹੋ ਗਿਆ ਸਾਡਾ ਸਾਲਾ, ਵਜੇ ਘੱਟ ਤੇ 7-8 ਵਜੇ ਬਚੇ ਸਾਨੂੰ, ਕੁਝ
ਹੂੰ।
ਭਲਾ ਦੇਣੇ
ਲੈਣ ਦੇਣੇ ਵਾਲੇ ਕੋਈ ਯਾਰ ਮਿੱਤਰ ਨੂੰ ਲੈ ਗਏ ਕੋਈ ਇੱਦਾਂ ਹੀ। ਹੁਣ ਗਾਹਾਂ ਵਾਲੇ ਸੀਜ਼ਨ ਨੂੰ ਨਹੀਂ ਇਹ ਕੱਚ ਛੱਡਣੀ ਹੈਗੀ, ਵੱਧ ਬੱਚੇ ਕਢਾ ਲੈਣੇ ਪਹਿਲਾਂ ਹੀ।
ਗਾਹਾਂ ਤਾਂ ਹੁਣ ਵੱਧ ਹੋ ਜਾਣੇ ਆ।
ਮੁੜ ਕੇ ਵੱਧ ਕਢਾ ਕੇ ਆਪਣਾ ਜੇ ਕੋਈ ਲੈਣੇ ਵਾਲਾ ਵੀ ਹੁੰਦਾ ਬੰਦੇ ਨੂੰ, ਚੱਲ ਦੇ ਵੀ ਹੋ ਜਾਂਦਾ ਇੱਕ ਦੋ, ਉਹ ਜਵਾਬ ਵੀ ਨਹੀਂ ਦੇ ਹੁੰਦਾ ਕਿਸੇ ਨੂੰ ਹੈ ਨਾ। ਤਾਂ ਕਰਕੇ ਹੁਣ ਵੱਧ ਬੱਚੇ ਕਢਵਾ ਲੈਣੇ ਆ, ਬਾਕੀ ਦੇਖਾਂਗੇ ਜੋ ਹੁੰਦਾ।
ਮੈਂ ਕਿ ਡੱਬੀ ਦੇ ਬੱਚੇ ਵਧੀਆ ਉੜੇ ਆ,
ਡੱਬੀ ਤਾਂ ਇੱਕੇ ਵਜੇ ਉੜਿਆ, ਇੱਕ ਤਾਂ ਮਰ ਗਿਆ।
ਕਾਲਾ ਚੀਨਾ ਉੜਿਆ ਉਹਦਾ ਇੱਕ ਦਿੱਲੀ ਦਿੱਤਾ ਜਿਹੜਾ ਉਹ ਵੀ ਬਹੁਤ ਉੜਿਆ,
ਹਾਂ, ਉਹਦੇ ਕੋਲ ਵੀ ਵਧੀਆ ਉੱਡਦਾ ਉਹ, ਦੱਸਦਾ ਤਾ ਦੱਸਦਾ 2 ਵਜੇ ਜਿਹਦੇ ਕੋਲ।
ਸੁਨੱਖਾ ਬਹੁਤ ਆ ਬੱਚਾ।
ਅੱਛਾ, ਮੈਂ ਉਹ ਮਾਰੀ ਜਾਂਦਾ ਉਹਨੂੰ, ਮੈਂ ਕਿਹਾ ਮਰੇ ਨੀ ਉਹਦੇ ਕੋਲ ਆ ਉਹ, ਭੁੱਲ ਗਿਆ ਤਾਂ।
ਹਾਂ, ਤੇ ਚਾਚੇ ਕਿੰਨੀ ਚਾਚਾ ਡੱਬੀ ਮੰਗਦਾ ਤਾ ਕਬੂਤਰੀ ਆਪਣੇ ਵਾਲੀ।
ਹੂੰ। ਆਂਡੇ ਦੇ ਵੀ ਉਹਨੂੰ ਫਿਰ
ਹਾਂ, ਜੇ ਬੱਚੇ ਤੇ ਮੈਂ ਕੋਈ ਨਾ ਚੱਲ ਦੇ ਦੂੰਗਾ।
ਲੈ ਜੀ ਉਹਨੂੰ ਕੋਈ ਨੀ।
ਤੇ ਬਾਈ ਕਬੂਤਰ ਹੋਰ ਅੱਗੇ ਨੂੰ ਕਰੀ। ਤੇ ਬਾਈ ਜਿੱਦਾਂ ਕਿ ਨਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਯਾਰ ਵੀ ਕਬੂਤਰ ਆ ਜਿਹੜਾ ਇੱਕ ਦਿਨ ਪਿੰਡ ਦੇ ਵਿੱਚ ਵੀਡੀਓ ਦੇਖੀ ਸੀ, ਉਹ ਕਹਿੰਦੇ ਵੀ ਇਹ ਬੈਨ ਬੂਨ ਕਰ ਦੇਣਾ ਬਾਜ਼ੀਆਂ ਬੂਜੀਆਂ, ਇੱਦਾਂ ਸੁਣਦਾ ਤਾ ਮੈਂ। ਤੇ ਬਾਈ ਉਹਦੇ ਬਾਰੇ ਇੱਕਣਾ ਕਹਿਣਾ ਮੈਂ ਤੁਹਾਨੂੰ, ਤੁਸੀਂ ਨਾ ਆਪਣਾ ਨਾ ਦੂਏ ਪਿੰਡ 'ਚ ਬਹੁਤਾ ਜਾ ਕੇ ਨਾ ਯਾਰ ਉਹ ਨਾ ਕਰਿਆ ਕਰੋ, ਇਹ ਜਾਨਵਰ ਨੂੰ ਨਾ ਐਨ ਸਿੰਪਲ ਆਪਣੇ ਢੰਗ ਨਾਲ ਵਧੀਆ ਤਰੀਕੇ ਨਾਲ ਰੱਖਿਆ ਕਰੋ ਯਾਰ, ਹੈ ਨਾ। ਤੇ ਨਸ਼ਿਆਂ ਨੁਸ਼ਿਆਂ ਤੋਂ ਦੂਰ ਰੱਖਿਆ ਕਰੋ, ਬਾਜ਼ੀਆਂ ਬੂਜੀਆਂ ਹੈ ਨਾ।
ਯਾਰ ਵੀਡੀਓ ਨਾ ਪਾਓ ਜਿਕਣਾ ਕਬੂਤਰ ਕੋਈ ਮਰ ਗਿਆ, ਕੁਛ ਹੋ ਗਿਆ, ਜਦ ਇਹ ਜਿਹੀਆਂ ਵੀਡੀਓ ਪੈਂਦੀਆਂ ਨਾ ਫਿਰ ਉਹ ਚੱਕ ਹੁੰਦਾ ਫਿਰ।
ਹਾਂ, ਇਹ ਚੀਜ਼ਾਂ ਵੀਡੀਓ ਵੂਡੀਓ ਨਾ ਪਾਵੇ ਇਹਨਾਂ ਦੀ ਯਾਰ।
ਇਹ ਚੀਜ਼ਾਂ ਵੀਡੀਓ ਬਣਾਉਣ ਵਾਲੀ ਥੋੜ੍ਹੀ ਆ।
ਇਹ ਤਾਂ ਕੁਦਰਤੀ ਜਿਹਦੀ ਮੌਤ ਆ ਗਈ ਆ ਗਈ।
ਉੱਦਾਂ ਤੁਸੀਂ ਬਣਾ ਲਓ ਜਿੱਤ ਕੇ ਦੀ ਕੋਈ ਚੱਕਰ ਨਹੀਂ ਹੈਗਾ। ਹੁਣ ਜੇ ਜਾਨਵਰ ਮਰ ਜਾਂਦਾ ਯਾਰ, ਫਿਰ ਵੀਡੀਓ ਨਹੀਂ ਪਾਉਣੀ ਚਾਹੀਦੀਆਂ ਇਹਦੀਆਂ।
ਫਿਰ ਉਹ ਜਿਹੜੇ ਜੰਗਲੀ ਵਿਭਾਗ ਵਾਲੇ ਹੁੰਦੇ ਆ, ਉਹ ਇਤਰਾਜ਼ ਕਰਦੇ ਆ ਨਾ ਵੀ ਜਾਨਵਰਾਂ ਨੂੰ ਨਸ਼ਾ ਲਾ ਕੇ ਛੱਡਦੇ ਜਾਂ ਕਿੱਦਾਂ ਵੀ ਜੋ। ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਯਾਰ, ਦੂਏ ਪਿੰਡ ਜਾ ਕੇ ਥੋੜ੍ਹਾ ਜਿਹਾ ਉਹ ਨਾ ਕਰਿਆ ਕਰੋ, kabutarbazi ਕਰੋ, ਆਪਣਾ ਸ਼ੌਂਕ ਕਰੋ ਤੁਸੀਂ, ਬਸ ਨਜ਼ਾਰੇ ਲਓ।
ਮੈਂ ਬਾਈ ਦੇਖਾ ਟੌਰ ਕੇ ਰੱਖੇ ਪਏ ਆ ਤਾਂ ਯਾਰ ਸਭ ਨੇ ਵਧੀਆ।
ਹੋਰ ਕੀ।
ਤੁਸੀਂ ਕਹੀ ਜਾਂਦੇ ਆ ਵੀ ਅਸੀਂ ਮਾਰਦੇ ਮਾਰਦੇ ਕੋਈ ਨਹੀਂ ਹੈਗਾ ਹੈ।
ਹੂੰ।
ਆਹ ਦੇਖ ਲੈ, ਸਭ ਕਹਿੰਦੇ ਵਧੀਆ ਦਾਣਾ ਬਦਾਮ ਖਾਂਦੇ ਬਾਈ।
ਇੰਨਾ ਦਾ ਬੰਦਾ ਭੈਣ ਚੋ ਆਪਣੇ ਆਪ ਨੂੰ ਨਹੀਂ ਸਾਂਭਦਾ ਹੈਗਾ ਜਿੰਨਾ ਇਹਨਾਂ ਨੂੰ ਸਾਂਭਣਾ ਪੈਂਦਾ।
ਹਾਂ, ਸਾਹਮਣੇ ਬਹੁਤ ਪੈਂਦੇ ਆ
ਹਾਂ ਚਲੋ, ਉਹ ਤਾਂ ਫਿਲਹਾਲ ਤਾਂ ਵੈਸੇ ਉਹ ਬਾਰਡਰ ਏਰੀਏ ਦੀ ਗੱਲ ਤੀ, ਐਵੇਂ ਅਫਵਾਹ ਜਿਹੀ ਫੈਲਾਤੀ ਲੋਕਾਂ ਨੇ।
ਬਾਈ। ਯਾਰ ਇੱਕ ਹੋਰ ਆ ਇਹ ਨਾ
ਗੱਲ ਹੁੰਦੀ ਥੋੜ੍ਹੀ ਜਿਹੀ, ਜ਼ਿਆਦਾ ਚੱਕ ਦਿੰਦੇ ਆ।
ਬਾਈ, ਤੁਸੀਂ ਨਾ ਇਹਨਾਂ ਦਿਨਾਂ ਦੇ ਵਿੱਚ ਨਾ ਜਿਹੜਾ ਆਪਣਾ ਆਲੂ ਬੁਖਾਰਾ ਹੁੰਦਾ ਹੈ ਨਾ, ਉਹਦੇ ਵਿੱਚ ਨਾ ਥੋੜ੍ਹਾ ਜਿਹੀ ਇਮਲੀ ਮਿਲਾ ਲਿਆ ਕਰੋ। ਜਾਂ ਇਮਲੀ ਦੀ ਇੱਕ ਡਲੀ ਜਿਹੀ ਲੈ ਲੈਣੀ ਹੈ, ਆਲੂ ਬੁਖਾਰੇ ਦੇ ਵਿੱਚ ਮਿਲਾ ਕੇ ਨਾ ਉਹ kabutar ਨੂੰ ਨਾ ਹਫ਼ਤੇ ਕੁ ਬਾਅਦ ਯਾਰ ਨਾ ਘੜੇ ਦੇ ਵਿੱਚ ਪਾਣੀ ਜਿਹੜਾ ਹੁੰਦਾ ਉਹਦਾ ਘੋਲ ਪਾ ਦਿਆ ਕਰੋ। ਦੋ ਢੱਕਣ ਨਾ ਉਹਦੇ ਦੋ ਢੱਕਣ ਉਹ ਪਾਣੀ ਦੇ ਵਿੱਚ ਪਾ ਦਿਆ ਕਰੋ ਘੜੇ ਵਾਲੇ 'ਚ।
ਗਰਮੀ ਆ,
ਉਹਦੇ ਅਗਰ ਬਾਈ ਜਿਹੜਾ ਇਹਨਾਂ ਦਾ ਨਾ ਦਾਣਾ ਖਾਂਦੇ ਹਾਰਡ ਦਾਣੇ, ਉਹ ਪਚੀ ਜਾਂਦਾ ਵਧੀਆ, ਕਿਉਂਕਿ ਇਹ ਜਿਹੜਾ ਆਲੂ ਬੁਖਾਰਾ ਹੈ ਨਾ, ਇਹ ਲੀਵਰ ਖਾਤਰ ਬਾਈ ਬਹੁਤ ਵਧੀਆ ਫਾਇਦੇਮੰਦ ਆ ਇਹ। ਅਤੇ ਇਹ ਚੀਜ਼ ਆ ਜਿਹੜੀ ਆ, ਇਹਨਾਂ ਦਾ ਜਿਹੜਾ ਹਾਜ਼ਮਾ ਇੱਕ ਲੀਵਰ ਜਿੱਕਣਾ ਕਿ ਨਾ ਆਪਣਾ ਕਹਿ ਲਈਏ ਆਪਾਂ ਮਾਸ ਛਿੱਲ ਹੋ ਜਾਂਦਾ ਕਿਤੇ ਵੀ ਹੈ ਨਾ, ਕੋਈ ਹਾਰਡ ਦਾਣਾ ਖਾ ਕੇ ਅੰਦਰ ਤੇ ਹੈ ਨਾ, ਉਹ ਚੀਜ਼ ਨੂੰ ਬਾਈ ਉਹ ਰਿਕਵਰੀ ਕਰਾ ਦਿੰਦਾ। ਜਿਵੇਂ ਕਿ ਨਾੜਾਂ ਦੇ ਵਿੱਚ ਦਾਣਾ ਲੰਘਦਾ ਜਦ ਉਹ ਛਿੱਲ ਹੋ ਜਾਂਦਾ, ਸੁੱਕਾ ਦਾਣਾ ਹੁੰਦਾ ਬਿਲਕੁਲ ਧੁੱਪਾਂ ਦੇ ਵਿੱਚ ਜਲਿਆ ਪਿਆ, ਉਹ ਦਾਣਾ ਖਾਂਦੇ ਇਹ ਬਾਈ। ਇਹ ਦਾਣਾ ਵੀ ਜਿਹੜਾ ਆਪਾਂ ਪਾਉਂਦੇ ਇਹਨਾਂ ਨੂੰ ਨਾ ਕਬੂਤਰਾਂ ਨੂੰ, ਉਹ ਜ਼ਿਆਦਾਤਰ ਨਾ ਠੰਡੀ ਛਾਵਾਂ ਦੇ ਵਿੱਚ ਰੱਖਿਆ ਹੋਣਾ ਚਾਹੀਦਾ ਦਾਣਾ। ਉਹ ਤੋਂ ਕਣਕ ਦਾ ਧੋਈ ਹੋਵੇ ਹਾਂ, ਅਤੇ ਦਾਣਾ ਵੀ ਛਾਵਾਂ ਦੇ ਵਿੱਚ ਪਿਆ ਹੋਵੇ, ਠੰਡਾ ਹੋਵੇ।
ਧੋ ਕੇ ਪਾਉਣੀ ਚਾਹੀਦੀ ਕਣਕ ਵੀ।
ਅਤੇ ਬਾਈ ਉਹ ਚੀਜ਼ ਵੀ ਇਹਨਾਂ ਨੂੰ ਨਾ ਕਿਤੇ ਨਾ ਕਿਤੇ ਜਾ ਕੇ ਯਾਰ ਥੋੜ੍ਹਾ ਜਿਹਾ ਖਰਾਬ ਕਰਦੀ ਆ। ਵਧੀਆ ਇਹਨਾਂ ਨੂੰ ਨਾ ਲੀਵਰ ਜਾਣੀ ਕਿ ਉਹ ਜਿਹੜੀ ਇਮਲੀ ਹਰ ਹੈ, ਆਲੂ ਬੁਖਾਰਾ ਹੈ ਨਾ, ਇਹ ਬਾਈ ਸਭ ਤੋਂ ਵਧੀਆ ਚੀਜ਼ ਹੈ। ਇਹ ਬਹੁਤੀਆਂ ਜ਼ਿਆਦਾ ਵੀ ਦਵਾਈਆਂ ਦਿੱਤੀਆਂ ਮੈਂ ਕਬੂਤਰ ਨੂੰ ਖਰਾਬ ਕਰਦੀ ਆ। ਅਤੇ ਇਹਨਾਂ ਕੋਲ ਜ਼ਿਆਦਾਤਰ ਤੁਸੀਂ ਦੇਸੀ ਦਵਾਈਆਂ ਦਾ ਇਸਤੇਮਾਲ ਕਰਿਆ ਕਰੋ। ਦੇਸੀ ਦੇਸੀ ਆ ਫਾਇਦੇਮੰਦ ਯਾਰ, ਵਧੀਆ ਨਾਲੇ ਉਹ ਵੀ।
ਦੇਸੀ ਨੁਕਸਾਨ ਨਹੀਂ ਕਰਦੀਆਂ ਹੈਗੀਆਂ।
ਹੁਣ kabutar ਵੀਰੇ
ਨਾਲੇ ਗਰਮੀ ਵੀ ਬਹੁਤ ਆ ਬਾਈ, ਬੰਦੇ ਚੰਗੇ ਚੰਗੇ ਦੀ ਤਸੱਲੀ ਹੋਈ ਪਈ ਆ, ਗਰਮੀ ਇੰਨੀ, ਗੁੰਮ ਜਿਹਾ ਹੋਇਆ ਵਾ ਮੌਸਮ, ਨੀਂਦ ਵੀ ਨਹੀਂ ਆਉਂਦੀ ਰਾਤ ਨੂੰ ਸਾਲੀ।
ਪੱਟਿਆਂ ਵਰਗੇ ਪਏ ਆ ਮੁਰਗੇ ਦੇ, ਇਹੋ ਜਿਹੇ ਹੋਏ ਪਏ ਹੁਣ।
ਉਹੀ ਕੇਅਰ ਨਾਲੇ ਆ, ਜੇ kabutar ਹੁਣ ਠੀਕ ਠਾਕ ਰਹੂੰਗਾ ਤਾਂ ਹੀ ਆ ਕਿ ਨਹੀਂ।
8 ਮਿੰਟ ਦੀ ਹੋ ਗਈ, 8 ਮਿੰਟ ਦੀ ਹੋ ਗਈ ਵੀਡੀਓ ਹੋਰ।
ਬਾਕੀ ਲਾਤਾ ਹੁਣ ਹੈ
ਹਾਂ ਚਲੋ ਕੋਈ ਨਹੀਂ ਬਾਈ, ਬਾਕੀ ਹੌਲੀ ਹੌਲੀ ਤੁਹਾਨੂੰ ਹੁਣ ਵੀਡੀਓ ਦੱਸੀ ਜਾਂਦੇ, ਬਣਾਈ ਜਾਂਦੇ ਆ। ਕਈ ਵਾਰ ਟਾਈਮ ਨਹੀਂ ਲੱਗਦਾ ਹੈਗਾ ਬਾਈ, ਕੰਮਕਾਰ ਵੀ ਤੁਹਾਨੂੰ ਪਤਾ ਕਰਦੇ ਆ, ਟਾਈਮ ਵੀ ਨਹੀਂ ਲੱਗਦਾ ਹੈਗਾ ਇਸ ਕਰਕੇ ਹਨਾ।
ਬਾਈ ਸਾਡੀ ਵੀਡੀਓ ਪਤਾ ਕਿਆ ਵੀਰੇ, ਅਸੀਂ ਸਾਡੀ ਵੀਡੀਓ ਦੇ ਵਿੱਚ ਝੂਠ 1% ਨਹੀਂ ਹੈਗਾ, 1% ਜੋ ਹੈਗਾ ਲਾਈਵ ਹੈਗਾ ਹਨਾ। ਤੇ ਬਾਕੀ ਆ ਬਾਈ ਚਾਚਾ ਵੀ ਕੋਠੇ ਪਰ ਆ ਗਿਆ ਤੇ
ਚਾਚਾ ਆ ਗਿਆ, ਚਾਚੇ ਦੀਆਂ ਵੀ ਸੁਣ ਲਓ ਦੋ ਕੁ। ਚਾਚਾ ਕੱਲ੍ਹ ਸ਼ੇਰ ਸੁਣਾਉਣ ਲੱਗਾ ਵਾ, ਕਹਿੰਦੇ ਬਹੁਤ ਤਕੜੇ ਆ।
ਹੋਰ
ਤਾਂ ਵੀ ਆਪਾਂ ਨੇ ਫੜਿਆ kabutar, ਜੇ ਕਿਸੇ ਦਾ ਹੋਇਆ ਨਿਸ਼ਾਨੀਆਂ ਦੱਸ ਕੇ ਲਿਜਾ ਸਕਦਾ।
ਹਾਂ ਠੀਕ ਆ,
ਸਿੱਧੀ ਗੱਲ ਆ, ਠੀਕ ਨਹੀਂ ਬਈ?
ਕਿਹਦਾ ਫੜ ਲਿਆ ਹੁਣ?
ਆ ਗਿਆ ਹੋਣਾ, ਗੱਲ ਕਰਾਂ।
ਚਾਚੇ ਕੋਲ kabutar ਬਹੁਤ ਆਉਂਦੇ ਆ, ਮੌਜ ਲੱਗੀ ਪਈ ਇਹਨੂੰ, ਜੇ ਕੋਈ ਤਕੜਾ ਹੀ ਆ ਜਾਵੇ।
ਹੂੰ।
ਕੱਲ੍ਹ ਕਾਲਾ ਚੀਨਾ ਉਹਦਾ ਤਾਂ ਨਹੀਂ ਹੈਗਾ ਕਿਤੇ, ਕੱਲ੍ਹ ਫੋਨ ਕਰਦਾ ਤਾ ਉਹ
ਨਹੀਂ, ਨਿਸ਼ਾਨੀ ਦੱਸ ਕੇ ਲੈ ਕੇ ਜਾਊਗਾ। ਕੋਈ ਵੀ ਬੰਦਾ ਹੋਵੇ ਜਿਹਦਾ ਆਪਾਂ ਰੱਖਣਾ ਹੈ ਨਹੀਂ, ਜਿਹਦਾ ਆਪਣਾ ਨਿਸ਼ਾਨੀ ਦੱਸ ਕੇ ਦੱਸਾਂਗੇ।
ਕਿਹਾ ਜਾਏ ਇੱਕ ਅੱਧੀ ਨਿਸ਼ਾਨੀ ਦੱਸ ਦੇ ਵਿੱਚ ਤਾਂ ਹੀ ਦੱਸਾਂ।
ਅਗਲੇ ਜਿਹਦਾ ਹੋਊਗਾ ਅਗਲਾ ਦੱਸੂਗਾ ਆਪ।
ਹੂੰ।
ਨਹੀਂ, ਇੱਕ ਅੱਧੀ ਦੱਸ ਦੇ, ਸਾਰੀਆਂ ਨਾ ਦੱਸ।
ਸਾਰਿਆਂ ਨੇ ਜਿਹਦਾ ਹੋਇਆ ਆਪਣੇ ਦੱਸੂਗਾ, ਜਿਹਦਾ ਖੋਇਆ ਪਿਆ ਦੱਸੂਗਾ ਮੈਨੂੰ ਵੀ ਮੇਰਾ ਇਹ ਜਿਹਾ ਹੈ।
ਆਏਂ ਕਿਆ ਪਤਾ ਲੱਗਣਾ ਕਿਹਦਾ।
ਤੇ ਆਪਾਂ ਦਜੇ ਸੱਚ ਸੱਚ ਦੱਸਤਾ ਅਗਲਾ ਜਿੱਦਣਾ ਜਿੱਲੇ ਜਾ ਭਾਈ ਆਪਣਾ ਮੈਂ ਇਹ ਕਰਨਾ।
ਅੱਛਾ ਲੋ ਬਾਈ, ਇੱਕ ਨਿਊਜ਼ ਹੋਰ ਆ ਗਈ, ਜੇ ਕਿਸੇ ਕਬੂਤਰ ਹੋਇਆ ਬਾਈ ਚਾਚੇ ਕੋਲ ਬੈਠਾ ਏ, ਆਪਣਾ ਨਿਸ਼ਾਨੀ ਦੱਸ ਕੇ ਲੈ ਜਿਓ।
ਉਹ ਮੈਂ ਚੌਥੇ ਵਾਲਾ ਫੋਨ ਕਰਦਾ ਤਾ।
ਚਾਚਾ ਕਹਿੰਦਾ ਮੈਂ ਤਾਂ ਕੁਛ ਕਰਾਉਣਾ ਨਹੀਂ ਹੈਗਾ ਕਬੂਤਰ ਤੇ, ਇਹ ਤਾਂ ਬੰਦ ਕਰ, ਆਪਣੇ ਹੀ ਨਹੀਂ
ਹਾਂ, ਅਸੀਂ ਇਹ ਕਰਾਉਣ ਸਾਡੇ ਕੋਲ ਬਥੇਰੇ ਬੈਠੇ ਆ।
ਫਿਰ ਚਾਚੇ ਨੂੰ ਮੈਂ ਦੱਸਾਂ, ਇੱਕ ਤਾਂ ਹੈਗਾ ਜੌਨਸਰਾ ਬੱਚਾ ਟੂਸਿਆਂ ਹਰਿਆਂ ਵਾਲਾ
ਬਾਈ ਸਾਂਭ ਹੁੰਦੇ ਹੈਗੇ।
ਉਹ ਨਹੀਂ ਹੈਗਾ ਆਪਣੇ, ਨਹੀਂ
ਹੈ। ਅੱਛਾ,
ਜੇ ਵੀ ਕਿਸੇ ਦਾ ਵੀ ਹੋਇਆ
ਹੈਗੇ।
ਅਸੀਂ ਯਾਰ ਜਿਹਦਾ ਹੈਗਾ ਉਹਨੂੰ ਪਤਾ ਹੈ,
ਚਲੋ, ਹਾਂ ਉਹਨੂੰ ਪਤਾ ਹੀ
ਆ ਕਾਲਾ ਚੀਨਾ
ਜਿਹਦਾ ਹੋਇਆ ਉਹ ਨਿਸ਼ਾਨੀ ਦੱਸ ਕੇ ਦੱਸ ਦੂਗਾ।
ਹੁੰਦਾ ਯਾਰ ਜਿਹਦੇ ਖੁੱਡੇ 'ਚ
ਉਹਦਾ ਹੋਊਗਾ ਫਿਰ ਕੋਈ।
ਲੋੜੇ ਨਹੀਂ ਆਪ ਰੌਲਾ ਪਾ, ਜਿਹਦਾ ਹੋਇਆ ਨਿਸ਼ਾਨੀ ਦੱਸ ਕੇ ਅਗਲੇ ਨੇ ਆਪੇ ਦੱਸ ਦੇਣਾ ਜਿਹੋ ਜਿਹਾ ਹੋਇਆ।
ਉੜਿਆ ਵਾ ਇਹ, ਆਪਣਾ ਨਿਸ਼ਾਨੀ ਦੱਸ ਕੇ ਲੈ ਜਿਓ ਭਾਈ।
ਸਿੱਧੀ ਗੱਲ ਆ, ਅਸੀਂ ਦੱਸਤਾ ਵੀ ਕਬੂਤਰ ਹੈਗਾ ਬਈ
ਉਹ ਰਵੀ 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 ਚੌਥੇ ਵਾਲਾ ਕਹਿੰਦਾ ਕੱਲ,
ਉਹਨੇ
ਪਿਆ ਹੋਵੇ
ਆਖਿਆ ਬਾਈ ਮੇਰਾ ਕਬੂਤਰ ਉਹਦੇ ਮਹਿਲ ਵਾਲੇ ਰੂਪੇ ਦਾ ਉੜ ਗਿਆ।
ਉਈਆਂ ਮਾਰੀ ਜਾਂਦਾ, ਉਹਦਾ ਵੀ ਨਹੀਂ ਹੈਗਾ।
ਉਹ ਜਿਹਦਾ ਹੋਇਆ ਆਪਾਂ ਨੇ ਰੱਖਣਾ, ਨਿਸ਼ਾਨੀ ਦੱਸ ਕੇ ਲੈ ਜਾਵੇ, ਠੀਕ ਨਹੀਂ ਬਈ?
ਨਹੀਂ ਨਹੀਂ।
ਨਾ ਠੀਕ
ਆਹੋ ਠੀਕ ਹੈ, ਨਿਸ਼ਾਨੀ ਦਾ।
ਸਿੱਧੀ ਗੱਲ ਆ।
ਹੂੰ
ਨਿਸ਼ਾਨੀ ਦੱਸ ਦਿਓ ਭਾਈ, ਜੇ ਪਿੰਡ 'ਚ ਵੀ ਕਿਸੇ ਦਾ ਹੋਇਆ ਨਿਸ਼ਾਨੀ ਦੱਸ ਦਿਓ।
ਹਾਂ, ਜਿਹਦਾ ਵੀ ਹੋਵੇ ਪਿੰਡ 'ਚ ਕਿਸੇ ਦਾ ਵੀ ਹੋਵੇ ਆਪਣਾ ਦੱਸ ਕੇ ਲੈ ਜਾਵੇ, ਸਿੱਧੀ ਗੱਲ ਆ।
ਬਸ ਗੱਲ ਠੀਕ ਹੈ।
ਹੂੰ ਚਲੋ ਠੀਕ ਆ ਬਾਈ, ਚਾਚੇ ਨੇ ਦੱਸਿਆ ਨਿਸ਼ਾਨੀ ਦੱਸ ਕੇ ਆਪਣਾ ਲੈ ਜਿਓ।
ਨਹੀਂ ਨਹੀਂ, ਹਜੇ ਠੀਕ ਨਹੀਂ ਹੈਗਾ, ਹੁਣ ਤਾਂ ਆਇਆ, ਹੁਣ ਠੀਕ ਵੀ ਕਰਤਾ।
ਵੀਡੀਓ ਬਹੁਤ ਲੰਬੀ ਹੋ ਗਈ।
ਕੋਈ ਗੱਲ ਨਹੀਂ, ਅਸੀਂ ਕੱਟ ਦੇਣੀ ਹੈ ਫਾਲਤੂ, ਰਹਿਣ ਦੇ।